Ludhiana ਦੇ ਪਿੰਡ ਨੂਰਪੁਰ ਬੇਟ ਵਿਖੇ ਸਾਈ ਫੀਨੇ ਸ਼ਾਹ ਕਾਦਰੀ ਦਾ ਸਾਲਾਨਾ ਜੋੜ ਮੇਲਾ ਵਿਖੇ ਗੱਦੀ ਨਸ਼ੀਨ ਸਾਈਂ ਜ਼ਕੀਰ ਸ਼ਾਹ ਕਾਦਰੀ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਾਬਾ ਜੀ ਦੇ ਸੇਵਾਦਾਰ ਮਨੋਹਰ ਲਾਲ ਤੇ ਪਿੰਡ ਦੇ ਸਥਾਨਕ ਲੋਕਾਂ ਨੇ ਦੱਸਿਆ ਕਿ ਹਰ ਸਾਲ ਇਹ ਮੇਲਾ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਆ ਮੱਥਾ ਟੇਕਦੀਆਂ ਨੇ।
ਇੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਹਰ ਇੱਕ ਦੇ ਇੱਥੇ ਜੋ ਵੀ ਸੁਖਨਾ ਕਰਦਾ, ਬਾਬਾ ਜੀ ਜਗੀਰ ਸ਼ਾਹ ਜੀ ਹਰ ਇੱਕ ਦੀ ਝੋਲੀ 'ਚ ਖੈਰ ਪਾਉਂਦੇ ਆ ਜੀ, ਬਾਬਾ ਫੀਨੇ ਸ਼ਾਹ ਕੋਲੋਂ ਲੈ ਕੇ ਜੀ।
ਤੇ ਕਿੰਨੀ ਦੇਰ ਤੋਂ ਤੁਸੀਂ ਮੱਥਾ ਟੇਕਣ ਆ ਰਹੇ ਹੋ?
ਮੈਂ ਤਾਂ ਜੀ 12-13 ਸਾਲ ਤੋਂ ਆ ਰਿਹਾ।
ਤੇ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਹਰ ਇੱਕ ਨੂੰ ਕਹਿਣੇ ਚਾਹੁੰਦੇ ਵੀ ਹਰ ਇੱਕ ਦੇ ਇੱਥੇ ਦਰਬਾਰ ਤੇ ਆਓ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਇੱਧਰ ਕਰ।
ਮੇਲਾ ਹੋ ਰਿਹਾ, ਕਿੱਥੇ ਹੋ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਨੂਰਪੁਰ ਬੇਟ ਮੇਲਾ ਹੋ ਰਿਹਾ ਹਰ ਸਾਲ ਦੀ ਤਰ੍ਹਾਂ ਬਾਬਾ ਜਗੀਰ ਸ਼ਾਹ ਜੀ ਦੇ ਜਗ੍ਹਾ ਤੇ ਇੱਥੇ ਹੋ ਰਿਹਾ, ਬਾਬਾ ਫੀਨੇ ਸ਼ਾਹ ਜੀ ਦੇ। ਔਰ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਔਰ ਪੂਰੇ ਇਲਾਕੇ ਦੀ ਸੰਗਤ ਦੂਰੋਂ ਨੇੜਿਓਂ ਚੱਲ ਕੇ ਸੰਗਤ ਇੱਥੇ ਆਉਂਦੀ ਆ। ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਂਦਾ, ਹਰ ਤਰ੍ਹਾਂ ਦੇ ਲੰਗਰਾਂ ਦੀ ਸੇਵਾ ਇੱਥੇ ਦੂਰੋਂ ਦੂਰੋਂ ਸੰਗਤ ਆ ਕੇ ਸੇਵਾ ਕਰਦੀ ਆ। ਇੱਥੇ ਕਿਸੇ ਵੀ ਜਾਤ ਪਾਤ ਜਾਂ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਨਹੀਂ ਹੈ, ਹਰ ਇੱਕ ਤਰ੍ਹਾਂ ਦਾ ਇੱਥੇ ਬੰਦਾ ਆ ਕੇ ਸੇਵਾ ਕਰ ਸਕਦਾ, ਹਰ ਇੱਕ ਤਰ੍ਹਾਂ ਦਾ ਕੋਈ ਲੰਗਰ ਪਾਣੀ ਛਕੇ, ਹਰ ਤਰ੍ਹਾਂ ਦੇ। ਇਹ ਬਾਬਾ ਜਗੀਰ ਸ਼ਾਹ ਜੀ ਦੇ ਛੋਟੇ ਬੇਟੇ ਨੇ ਜਿਹੜੇ ਕਿ ਇਹ ਵੀ ਨਿਰੰਤਰ ਪੂਰੀ ਸੇਵਾ ਕਰਦੇ ਨੇ।
ਕਿੰਨੇ ਦਿਨ ਦਾ ਮੇਲਾ ਚੱਲਦਾ ਜੀ ਇਹ?
2 ਦਿਨ ਮੇਲਾ ਚੱਲਦਾ ਜੀ।
ਤੇ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਪਹਿਲਾ ਦਿਨ ਆ।
ਅੱਜ ਪਹਿਲਾ ਦਿਨ ਹੈਗਾ ਜੀ, ਸੰਗਤਾਂ ਬੜੀਆਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ, ਦੂਰੋਂ ਨੇੜੇ ਪਹੁੰਚੀਆਂ ਨੇ। ਸੰਗਤਾਂ ਨੇ ਹੈਗਾ ਹੈ, ਪੂਰਾ ਇੰਜੋਏ ਕਰਦੀਆਂ ਨੇ ਸੰਗਤਾਂ। ਹਰ ਤਰ੍ਹਾਂ ਦਾ ਮੇਲਾ ਅੱਗੇ ਲੱਗਿਆ, ਦੁਕਾਨਾਂ ਲੱਗੀਆਂ ਹੋਈਆਂ, ਆਮ ਮੁਹਾਰੇ ਸੰਗਤਾਂ ਪਹੁੰਚਦੀਆਂ ਨੇ ਇੱਥੇ। ਆਮ ਮੁਹਾਰੇ ਬੜਾ ਉਤਸ਼ਾਹ ਹੁੰਦਾ ਸੰਗਤਾਂ ਨੂੰ ਹਰ ਸਾਲ। ਸਾਡੇ ਜਿੰਨੀ ਕੁ ਸਾਡੀ ਉਮਰ ਹੋ ਗਈ ਸਾਨੂੰ ਦੇਖਦਿਆਂ ਨੂੰ, ਔਰ ਹਰ ਸਾਲ ਅਸੀਂ ਇੱਥੇ ਆਉਂਦੇ ਹਾਂ, ਇੱਥੇ ਪਹੁੰਚਦੇ ਹਾਂ। ਮੇਰਾ ਪਿੰਡ ਨੂਰਪੁਰ ਬੇਟ ਆ। ਹਾਂਜੀ।
ਇਹ ਕਿੰਨਵਾਂ ਮੇਲਾ?
ਇਹ ਤਾਂ ਹੁਣ ਕਹਿ ਲਓ ਵੀ ਸਾਡੀ ਸੁਰਤ ਤੋਂ ਪਹਿਲਾਂ ਤਾਂ ਚੱਲੇ ਆਉਂਦੇ ਨੇ ਮੇਲੇ। ਪਤਾ ਨਹੀਂ ਕਿੰਨੇ ਸਾਲਾਂ ਤੋਂ, ਸਾਨੂੰ ਖੁਦ ਨੂੰ ਨਹੀਂ ਪਤਾ ਹੈਗਾ ਕਿੰਨੇ ਸਾਲ ਹੋ ਗਏ। ਜਦੋਂ ਦੇ ਮੇਰੀ 45 ਸਾਲ ਦੀ ਉਮਰ ਹੋ ਗਈ, ਅਸੀਂ ਤਾਂ ਦੇਖਦੇ ਹਾਂ ਵੀ ਹਰ ਸਾਲ ਮੇਲਾ ਲੱਗਦਾ ਸੀ, ਹਰ ਸਾਲ ਇੱਥੇ ਪਹੁੰਚਣਾ ਹੁੰਦਾ ਜੀ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।